ਇਹ ਥੱਪੜ ਮਾਰਨ ਵਾਲੀ ਗੱਲ ਆ ਵੀ ਕੰਗਣਾ ਰਣੌਤ ਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਵੱਲੋਂ। ਅਜੇ ਤੱਕ ਸਾਡੇ ਕੋਲ ਜਿਹੜੀ ਆ ਉਹ ਵੀਡੀਓ ਨਹੀਂ ਆਈ। ਜੇ ਤੁਹਾਡੇ ਕੋਲ ਆਈ ਆ ਤਾਂ ਤੁਸੀਂ ਸਾਨੂੰ ਉਹ ਵੀਡੀਓ ਦਿਖਾ ਦਿਓ, ਫਿਰ ਆਪਾਂ ਉੱਤੇ ਵੀ ਗੱਲ ਕਰ ਲਾਂਗੇ। ਆ ਵਾ ਨਾ ਵੀ ਇਹ ਬਿਆਨ ਜਿਹੜਾ ਚੱਲ ਰਿਹਾ ਵਾ ਸੋਸ਼ਲ ਮੀਡੀਆ ਤੇ ਵੀ ਇਹ ਜਿਹੜੀ ਕੰਗਣਾ ਰਣੌਤ ਜੀ ਵੱਲੋਂ ਕਿਹਾ ਵੀ ਕੌਰ ਜਿਹੜੀ ਕੌਰ ਖਾਲਿਸਤਾਨੀ ਆ, ਇਹ ਉਹਨਾਂ ਨੇ ਜਿਹੜਾ ਵਾ ਸ਼ਬਦ ਵਰਤਿਆ ਵਾ। ਇਹ ਇਹ ਤੇ ਅਸੀਂ ਵੀ ਚਾਹੁੰਦੇ ਆ ਕਿ ਉਹਦੇ ਤੇ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜੀ ਆ ਠੇਸ ਪਹੁੰਚਾਈ ਆ, ਇਹ ਦੇਸ਼ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਜਿਹੜੀ ਆ ਕੰਗਣਾ ਰਣੌਤ ਨੇ ਕੀਤੀ ਆ।
ਤੁਸੀਂ ਬਾਰ-ਬਾਰ ਕਹਿ ਰਹੇ ਹੋ ਕੰਗਣਾ ਜੀ, ਕੰਗਣਾ ਜੀ, ਤੇ ਕੰਗਣਾ ਜੀ ਤੁਹਾਨੂੰ ਹੀ ਖਾਲਿਸਤਾਨੀ, ਅੱਤਵਾਦੀ, ਉਗਰਵਾਦੀ ਕਹਿੰਦੀ।
ਦੇਖੋ ਜੀ, ਸਾਡੇ ਗੁਰੂ ਦਾ ਹੁਕਮ ਆ ਕਿ ਆਪ ਤੋਂ ਵੱਡੀ ਜਿਹੜੀ ਆ ਉਹਨੂੰ ਮਾਂ ਜਾਣਿਓ, ਬਰਾਬਰ ਦੀ ਨੂੰ ਭੈਣ ਜਾਣਿਓ ਤੇ ਛੋਟੀ ਨੂੰ ਧੀ ਜਾਣਿਓ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਆ, ਕੰਗਣਾ ਜੀ ਤੁਸੀਂ ਸ਼ਬਦਾਂ ਦੀ ਮਰਿਆਦਾ ਰੱਖਿਆ ਕਰੋ। ਤੁਸੀਂ ਬੋਲਣ ਲੱਗੇ ਅੱਗਾ ਪਿੱਛਾ ਨਹੀਂ ਦੇਖਦੇ। ਚਲੋ ਠੀਕ ਆ, ਜਦੋਂ ਤੁਸੀਂ ਫਿਲਮੀ ਐਕਟਰ ਸੀਗੇ ਉਦੋਂ ਚੱਲ ਜਾਂਦਾ ਰਿਹਾ, ਲੋਕੀ ਜਿਹੜੇ ਬਰਦਾਸ਼ਤ ਕਰ ਜਾਂਦੇ ਰਹੇ ਆ। ਅੱਜ ਤੁਸੀਂ ਲੋਕਾਂ ਦੇ ਚੁਣੇ ਹੋਏ ਐਮਪੀ ਜੋ, ਅੱਜ ਲੋਕ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਅਸੀਂ ਤਾਂ ਸ਼ਬਦਾਂ ਦੀ ਮਰਿਆਦਾ ਰੱਖਦੇ ਹਾਂ, ਅਸੀਂ ਤਾਂ ਧੀ ਭੈਣ ਮਾਂ ਕਰਕੇ ਜਾਣਦੇ ਹਾਂ ਤੇ ਕੰਗਣਾ ਜੀ ਨੂੰ ਕਹਾਂਗੇ ਕਿ ਅੱਗੇ ਤੋਂ ਜਿਹੜੀ ਆ ਸ਼ਬਦਾਂ ਦੀ ਮਰਿਆਦਾ ਰੱਖੋ। ਤੇ ਕੰਗਣਾ ਰਣੌਤ ਜੀ ਉਦੋਂ ਬਹੁਤ ਪੁੱਠੇ ਸਿੱਧੇ ਬਿਆਨ ਦਿੰਦੇ ਰਹੇ ਆ। ਉਹ ਇਹ ਵੀ ਕਹਿੰਦੇ ਰਹੇ ਆ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਟਕੇ ਟਕੇ ਦੀਆਂ ਵਾ, ਜਿਹੜੀਆਂ ਇੱਥੇ ਬੀਬੀਆਂ ਆਉਂਦੀਆਂ ਵਾ ਇਹ ਸੌ ਸੌ ਰੁਪਏ ਦਿਹਾੜੀ ਤੇ ਆਉਂਦੀਆਂ ਵਾ। ਇਹਦੇ ਵਿੱਚੋਂ ਜਦੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ ਤੇ ਉਹ ਸੁਭਾਵਿਕ ਹੀ ਆ ਕਿ ਭਾਵਨਾਵਾਂ ਜਿਹੜੀਆਂ ਉਹ ਭੜਕ ਜਾਂਦੀਆਂ ਵਾ, ਤੇ ਉਹਨਾਂ ਨੇ ਆਪਣਾ ਸਵਾਲ ਉੱਤੇ ਰੱਖਿਆ ਵੀ ਤੁਸੀਂ ਅੱਗੇ ਵੀ ਸਾਡੇ ਖਿਲਾਫ ਇਹੋ ਜਿਹੇ ਬਿਆਨਬਾਜ਼ੀ ਦਿੰਦੇ ਜੋ ਤੁਹਾਨੂੰ ਨਹੀਂ ਦਿੰਦੇ।
ਸੋ ਜੇ ਮੰਨ ਲਓ ਗੱਲ ਨਿਕਲ ਆਉਂਦੀ ਆ ਵੀ ਉਹਨੇ ਕੌਰ ਖਾਲਿਸਤਾਨੀ ਕਿਹਾ, ਅੱਤਵਾਦ ਦਾ ਨਾਂ ਦੇ ਕੇ ਭੜਕਾਉਣ ਦੀ ਗੱਲ ਕੀਤੀ ਆ ਭੈਣ ਕੁਲਵਿੰਦਰ ਕੌਰ ਨੇ, ਫਿਰ ਜੇ ਕਿਤੇ ਥੱਪੜ ਵੱਜਾ ਹੋਏਗਾ ਜਾਇਜ਼?
ਹਾਂ ਦੇਖੋ, ਫਿਰ ਤਾਂ ਜੇ ਥੱਪੜ ਵੱਜਾ ਹੋਊਗਾ ਤੇ ਜਾਇਜ਼ ਆ। ਜਿਹੋ ਜਿਹੀ ਉਹ ਸ਼ਬਦਾਵਲੀ ਬੋਲੀ ਉਹਨਾਂ ਨੇ ਜਾਂ ਡਿਊਟੀ ਦੇ ਉੱਪਰ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਵਾ ਜਾਂ ਉਹਨਾਂ ਦੇ ਇੱਥੋਂ ਤੱਕ ਨਹੀਂ ਰਹੀ ਹੋਊਗੀ, ਕਿਉਂਕਿ ਆਪਾਂ ਨੂੰ ਉਹਨੇ ਕੰਗਣਾ ਜੀ ਦੇ ਸੁਭਾਅ ਦਾ ਪਤਾ ਵਾ ਵੀ ਉਹ ਕੀ ਕੁਝ ਬੋਲ ਜਾਂਦੇ ਆ, ਕੀ ਕੁਝ ਕਰਦੇ ਆ। ਇਸ ਕਰਕੇ ਜੇ ਉਹਨਾਂ ਨੇ ਜਿਹੜਾ ਅਫਸਰਾਂ ਦਾ ਬਿਆਨ ਆ ਰਿਹਾ ਸੋਸ਼ਲ ਮੀਡੀਆ ਚੱਲ ਰਿਹਾ ਵਾ ਵੀ ਕੌਰ ਖਾਲਿਸਤਾਨੀ, ਤੇ ਕੰਗਣਾ ਜੀ ਦੇ ਉੱਪਰ ਵੀ ਜਿਹੜਾ ਵਾ ਉਹ ਐਫ ਆਈ ਆਰ ਦਰਜ ਹੋਣੀ ਚਾਹੀਦੀ। ਸਾਡੇ ਤਾਏ ਚਾਚੇ ਜਿਹੜੇ ਆ, ਪੰਜ ਜਿਹੜੇ ਆ ਭਰਾਵਾਂ ਦੇ ਜਿਹੜੇ ਸੀ ਉਹ ਫੌਜ 'ਚ ਰਹੇ ਆ, ਕੈਪਟਨ, ਸੂਬੇਦਾਰ ਤੇ ਹੌਲਦਾਰ ਵੀ ਆਏ ਆ, ਤੇ ਪੈਂਹਠ ਤੇ ਇਕਹੱਤਰ ਦੀ ਜੰਗ ਵੀ ਸਾਡੇ ਵੱਡੇ ਤਾਇਆਂ ਨੇ ਜਿਹੜੀ ਉਹ ਲੜੀ ਆ, ਔਰ ਉਹ ਤੋਂ ਪਹਿਲਾਂ ਦੇਸ਼ ਦੀ ਜਿਹੜੀ ਉਹ ਸੇਵਾ ਕੀਤੀ ਆ। ਤੇ ਸਾਰੇ ਜਾਣਦੇ ਆ ਵੀ ਪੰਜਾਬੀਆਂ ਨੇ ਕਿੰਨਾ ਦੇਸ਼ ਦੀ ਸੇਵਾ ਦੇ ਵਿੱਚ ਜਿਹੜਾ ਵਾ ਉਹ ਅਹਿਮ ਰੋਲ ਨਿਭਾਇਆ ਵਾ। ਬਾਕੀ ਇਹ ਆ ਵੀ ਜਦੋਂ ਸਾਨੂੰ ਦੇਸ਼ ਲਈ ਲੜੋ ਤੇ ਫਿਰ ਤੇ ਅਸੀਂ ਠੀਕ ਆ, ਫਿਰ ਤੇ ਅਸੀਂ ਸੂਰਮੇ ਆ, ਬਹਾਦਰ ਆ। ਜਦੋਂ ਆਪਣੇ ਹੱਕਾਂ ਲਈ ਲੜਾਂਗੇ ਤੇ ਫਿਰ ਸਾਨੂੰ ਅੱਤਵਾਦੀ, ਖਾਲਿਸਤਾਨੀ, ਪਾਕਿਸਤਾਨੀ, ਚੀਨੀ ਤੇ ਇੱਥੋਂ ਤੱਕ ਵੀ ਕਹਿੰਦੇ ਵੀ ਗੰਦੀ ਨਾਲੀ ਦੇ ਕੀੜੇ ਆ। ਫਿਰ ਤੇ ਇੱਥੋਂ ਤੱਕ ਵੀ ਸ਼ਬਦ ਜਿਹੜੇ ਬੋਲਦੇ ਆ, ਤੁਸੀਂ ਆ ਦੇਖ ਹੀ ਰਹੇ ਜੋ ਵੀ ਅਸੀਂ ਕਿੰਨੇ ਕੁ ਖਾਲਿਸਤਾਨੀ ਆ, ਕਿੰਨੇ ਕੁ ਅੱਤਵਾਦੀ।
ਦੁਸ਼ਮਣ ਫੌਜਾਂ ਦੇ ਨਾਲ ਜੰਗਾਂ ਵੀ ਲੜੀਆਂ, ਉੱਨੀ ਸੌ ਪੈਂਹਠ ਤੋਂ ਉੱਨੀ ਸੌ ਇਕਹੱਤਰ ਦੀ ਗੱਲ ਕੀਤੀ ਹੈ, ਉਦੋਂ ਤੁਸੀਂ ਦੇਸ਼ ਦੇ ਹੀਰੋ ਜੇ। ਜੇ ਭੈਣ ਕੁਲਵਿੰਦਰ ਕੌਰ ਉੱਥੇ ਸੀ I S F ਦੇ ਵਿੱਚ ਨੌਕਰੀ ਕਰ ਰਹੀ ਹੈ, ਦੋ ਹਜ਼ਾਰ ਅੱਠ ਦੀ ਮੈਂ ਸਟਾਰਟ ਹੋਈ ਹੈ, ਫਿਰ ਉਹ ਦੇਸ਼ ਭਗਤ ਹੈ, ਤੇ ਜੇ ਉਹ ਆਪਣੇ ਤੇ ਕੋਈ ਕਮੈਂਟ ਕਰਦਾ ਤਾਂ ਉਹਨੂੰ ਜਵਾਬ ਦਿੰਦੀ ਹੈ, ਤਾਂ ਫਿਰ ਉਹਨੂੰ ਸਾਰਿਆਂ ਨੂੰ ਖਾਲਿਸਤਾਨੀ ਨਾਲ, ਅੱਤਵਾਦੀ ਨਾਲ ਜੋੜ ਦਿੱਤਾ ਜਾਂਦਾ।
ਕਮੈਂਟ ਬਾਅਦ ਚ, ਪਹਿਲਾਂ ਉਹ ਡਿਊਟੀ ਕਰ ਰਹੀ ਆ, ਡਿਊਟੀ ਦੇ ਦੌਰਾਨ ਉਹਨਾਂ ਨੇ ਕਿਹਾ ਆਪਣਾ ਪਰਸ ਤੇ ਫੋਨ ਜਿਹੜਾ ਵਾ ਉਹ ਸਕੈਨਰ ਤੇ ਰੱਖੋ।
ਸਕੈਨਰ ਤੇ
ਗੱਲ ਇੱਥੋਂ ਚੱਲੀ ਆ। ਪਹਿਲਾਂ ਉਹਨੇ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਈ ਆ ਤੇ ਨਿਭਾਉਣੀ ਚਾਹੀਦੀ ਆ, ਸਾਨੂੰ ਮਾਣ ਆਪਣੀ ਭੈਣ।
ਸੋ ਦੋਸਤੋ, Rozana Dastak ਨਾਲ ਜੁੜ ਚੁੱਕੇ ਹੋ, ਮੇਰਾ ਨਾਮ ਹੈ ਗੁਰਿੰਦਰ ਸਿੰਘ ਬਾਠ ਤੇ ਕੱਲ ਦੀ ਤੁਸੀਂ ਇੱਕ ਘਟਨਾ ਸੋਸ਼ਲ ਮੀਡੀਆ ਤੇ ਵਾਇਰਲ ਹੁੰਦੀ ਵੇਖ ਰਹੇ ਹੋ ਕਿ ਤਰਨਤਾਰਨ ਜ਼ਿਲ੍ਹੇ ਦੇ ਪਿੰਡ ਭੈਲ ਦੀ ਰਹਿਣ ਵਾਲੀ ਜਿਹੜੀ ਇੱਕ ਸੀ I S F ਦੀ ਮੁਲਾਜ਼ਮ ਹੈ ਕੁਲਵਿੰਦਰ ਕੌਰ, ਉਹਦੇ ਉੱਤੇ ਐਲੀਗੇਸ਼ਨ ਕੰਗਣਾ ਰਣੌਤ ਵੱਲੋਂ ਲਾਇਆ ਗਿਆ ਕਿ ਏਅਰਪੋਰਟ ਦੇ ਚੈਕਿੰਗ ਦੌਰਾਨ ਉਹਨੂੰ ਥੱਪੜ ਮਾਰਿਆ ਗਿਆ। ਥੱਪੜ ਹਕੀਕਤ ਕੀ ਹੈ, ਉਹਦੇ ਬਾਰੇ ਗੱਲਬਾਤ ਕਰਨ ਲਈ ਅੱਜ ਅਸੀਂ ਭੈਣ ਜੀ ਦੇ ਘਰ ਪਹੁੰਚੇ ਹਾਂ। ਮੰਡ 'ਚ ਘਰ ਹੈ ਔਰ ਉਹਨਾਂ ਦੇ ਬ੍ਰਦਰ ਜਿਹੜੇ ਸਾਡੇ ਨਾਲ ਮੌਜੂਦ ਨੇ, ਗੱਲਬਾਤ ਕਰਕੇ ਜਾਣਦੇ ਹਾਂ ਕਿ ਇਹਨਾਂ ਕੋਲ ਇਸ ਵੇਲੇ ਕੀ ਜਾਣਕਾਰੀ ਪਹੁੰਚੀ ਆ। ਵੀਰ ਜੀ, ਪਹਿਲਾਂ ਤਾਂ ਆਪਣਾ ਨਾਮ ਦੱਸਿਓ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ
ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਕਪੂਰਥਲਾ ਤੋਂ ਸੰਗਠਨ ਸਕੱਤਰ ਸ਼ੇਰ ਸਿੰਘ ਮਹੀਵਾਲ ਬੇਨਤੀ ਕਰ ਰਿਹਾ ਜੀ।
ਜੀ।
ਜੋ ਕੱਲ ਦਾ ਜਿਹੜਾ ਬਿਆਨ ਚੱਲ ਰਿਹਾ ਵਾ ਵੀ ਜੋ ਕੰਗਣਾ ਰਣੌਤ ਜੀ ਆ, ਫਿਲਮੀ ਐਕਟਰ ਵੀ ਆ ਤੇ ਐਮਪੀ ਵੀ ਬਣ ਚੁੱਕੇ ਆ, ਵੀ ਉਹਨਾਂ ਦੇ ਕੁਲਵਿੰਦਰ ਕੌਰ ਵੱਲੋਂ ਜਿਹੜਾ ਵਾ ਉਹ ਥੱਪੜ ਮਾਰਿਆ ਗਿਆ।
ਹੂੰ
ਔਰ ਅਸੀਂ ਇਹੀ ਕਹਿਣਾ ਚਾਹੁੰਦੇ ਆ ਕਿ ਜੋ ਸਾਡੇ ਕੋਲ ਜਾਣਕਾਰੀ ਆ, ਸਾਡੇ ਕੋਲ ਜਾਣਕਾਰੀ ਇਹ ਆ ਜਿਹੜੀ ਅੰਦਰੋਂ ਮੀਡੀਆ ਦੇ ਰਾਹੀਂ ਆਈ ਆ ਵੀ ਉਹਨਾਂ ਨੇ ਉਹਨਾਂ ਆਪਣੀ ਡਿਊਟੀ ਤੇ ਖੜੇ ਆ ਤੇ ਕੰਗਣਾ ਰਣੌਤ ਜੀ ਨੂੰ ਕਿਹਾ ਵਾ ਵੀ ਭਾਈ ਤੁਸੀਂ ਆਪਣਾ ਜਿਹੜਾ ਪਰਸ ਤੇ ਫੋਨ ਆ ਇਹਦੇ ਇਹਦੇ ਨੂੰ ਸਕੈਨਰ ਦੇ ਵਿੱਚ ਰੱਖੋ। ਵੀ ਸਕੈਨਰ ਸਿਕਿਉਰਿਟੀ ਵਾਸਤੇ ਸਾਰਾ ਕੁਝ ਇੱਕੋ ਜਿਹਾ ਹੀ ਆ, ਆਮ ਤੇ ਖਾਸ ਨਹੀਂ ਉੱਥੇ ਹੁੰਦਾ।
ਹੂੰ
ਇਹ ਨਹੀਂ ਪਤਾ ਲੱਗਦਾ ਵੀ ਕਿਹੜੇ ਬੰਦੇ ਦੀ ਕਦੋਂ ਨੀਤ ਬਦਲ ਜਾਣੀ ਆ, ਇਸ ਕਰਕੇ ਸਾਰਿਆਂ ਨੂੰ ਚੈੱਕ ਕਰਨਾ ਜ਼ਰੂਰੀ ਆ।
ਜੀ
ਉਹਨੂੰ ਲੈ ਕੇ ਥੋੜਾ ਜਿਹਾ ਤੂੰ ਤੂੰ ਮੈਂ ਮੈਂ ਹੋਈ ਆ, ਉੱਥੋਂ ਜਿਹੜਾ ਇਹ ਵਿਵਾਦ ਜਿਹੜਾ ਵਾ ਉਹ ਗਾਂਹ ਵਧਿਆ ਵਾ। ਜਿਹੜੀ ਆ ਥੱਪੜ ਮਾਰਨ ਵਾਲੀ ਗੱਲ ਆ ਵੀ ਕੰਗਣਾ ਰਣੌਤ ਦੇ ਥੱਪੜ ਮਾਰਿਆ ਕੁਲਵਿੰਦਰ ਕੌਰ ਵੱਲੋਂ, ਅਜੇ ਤੱਕ ਸਾਡੇ ਕੋਲ ਜਿਹੜੀ ਆ ਉਹ ਵੀਡੀਓ ਨਹੀਂ ਆਈ। ਜੇ ਤੁਹਾਡੇ ਕੋਲ ਆਈ ਆ ਤਾਂ ਤੁਸੀਂ ਸਾਨੂੰ ਉਹ ਵੀਡੀਓ ਦਿਖਾ ਦਿਓ, ਫਿਰ ਆਪਾਂ ਉੱਤੇ ਵੀ ਗੱਲ ਕਰ ਲਾਂਗੇ।
ਨਹੀਂ, ਸੋ ਅਜੇ ਤੱਕ ਗੱਲ ਨਹੀਂ ਹੋਈ ਪਰਿਵਾਰ ਨਾਲ, ਉਹਨਾਂ ਦੇ ਹਸਬੈਂਡ ਨਾਲ, ਤੁਹਾਡੇ ਜੀਜਾ ਜੀ ਨੇ ਜਿਹੜੇ ਜਾਂ ਹੋਰ ਪਰਿਵਾਰਕ ਮੈਂਬਰ ਉੱਥੇ ਉਹਨਾਂ ਦੇ ਹੋਣਗੇ ਚੰਡੀਗੜ੍ਹ, ਉਹਨਾਂ ਨਾਲ ਕਿਸੇ ਨਾਲ ਰਾਬਤਾ ਹੋਇਆ ਫੋਨ ਤੇ ਵੀ ਅਸਲ 'ਚ ਘਟਨਾ ਹੈ ਕੀ ਹੈ?
ਨਹੀਂ, ਕੱਲ ਥੋੜਾ ਜਿਹਾ ਮੇਰੀ ਗੱਲ ਹੋਈ ਸੀਗੀ, ਉਹਨਾਂ ਨੇ ਕਿਹਾ ਵੀ ਐਦਾਂ ਕੋਈ ਇਹੋ ਗੱਲ ਜਿਹੜੀ ਮੈਂ ਪਹਿਲਾਂ ਕੀਤੀ ਆ ਵੀ ਪਰਸ ਨੂੰ ਲੈ ਕੇ ਜਾਂ ਫੋਨ ਨੂੰ ਲੈ ਕੇ ਜਿਹੜੀ ਆ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ, ਜਿਹੜੀ ਪੰਜਾਬੀ 'ਚ ਆਪਾਂ ਕਹਿ ਦਿੰਦੇ ਤੂੰ ਤੂੰ ਮੈਂ ਮੈਂ ਜਾਂ ਕੰਟਰੋਵਰਸੀ ਜਿਹੜੀ ਉਹਨਾਂ ਦੀ ਆਪਸ ਵਿੱਚ ਹੋਈ ਆ, ਤੇ ਉੱਥੋਂ ਜਿਹੜਾ ਇਹ ਵਿਵਾਦ ਹੋਇਆ ਵਾ। ਹੋਰ ਇਹ ਤੋਂ ਇਲਾਵਾ ਮੇਰੀ ਉਹਨਾਂ ਨਾਲ ਕੋਈ ਗੱਲਬਾਤ ਨਹੀਂ ਹੋਈ।
ਨਹੀਂ, ਇਹ ਜਿਹੜੀ ਗੱਲ ਤੁਸੀਂ ਕਹਿ ਰਹੇ ਹੋ, ਇਹ ਤੇ ਇੱਕ ਡਿਊਟੀ ਉਹਨਾਂ ਦੀ ਆ, ਉਹ ਵੀ ਡਿਊਟੀ ਨਿਰਧਾਰਤ ਸਰਕਾਰ ਨੇ ਤੈਅ ਕੀਤੀ ਆ ਵੀ ਕੋਈ ਏਅਰਪੋਰਟ ਤੇ ਆਉਂਦਾ ਆ ਤਾਂ ਉਹਦੀ ਚੈਕਿੰਗ ਕਰਨੀ ਆ। ਇਹਦੇ ਵਿੱਚ ਜਿਸ ਤਰ੍ਹਾਂ ਦਾ ਪੇਸ਼ ਕੀਤਾ ਜਾ ਰਿਹਾ ਸੋਸ਼ਲ ਮੀਡੀਆ ਤੇ ਵੀ ਕੰਗਣਾ ਨੂੰ ਥੱਪੜ ਮਾਰਿਆ, ਖਾਲਿਸਤਾਨੀ ਕੌਰ ਖਾਲਿਸਤਾਨੀ ਉਹਨੇ ਉਹਨੂੰ ਕਿਹਾ, ਉਹਨੇ ਉਹਦੇ ਥੱਪੜ ਮਾਰਤਾ, ਉਹਨੇ ਕਿਹਾ ਮੇਰੀਆਂ ਮਾਵਾਂ ਭੈਣਾਂ ਜਿਹੜੀਆਂ ਅੰਦੋਲਨ 'ਚ ਬੈਠੀਆਂ ਰਹੀਆਂ ਤੇ ਤੂੰ ਉਹਨਾਂ ਨੂੰ ਪੰਜਾਹ ਪੰਜਾਹ ਰੁਪਏ ਦੇ ਖਰੀਦੀਆਂ ਹੋਈਆਂ ਦੱਸਦੀ ਰਹੀ ਆ। ਇਹ ਗੱਲ ਫਿਰ ਕਿੱਧਰ ਨੂੰ ਜਾ ਰਹੀ ਹੈ?
ਦੇਖੋ, ਜਿਹੜਾ ਆ ਵਾ ਨਾ ਵੀ ਇਹ ਬਿਆਨ ਜਿਹੜਾ ਚੱਲ ਰਿਹਾ ਵਾ ਸੋਸ਼ਲ ਮੀਡੀਆ ਤੇ ਵੀ ਇਹ ਜਿਹੜੀ ਕੰਗਣਾ ਰਣੌਤ ਜੀ ਵੱਲੋਂ ਕਿਹਾ ਵੀ ਕੌਰ ਜਿਹੜੀ ਕੌਰ ਖਾਲਿਸਤਾਨੀ ਆ, ਇਹ ਉਹਨਾਂ ਨੇ ਜਿਹੜਾ ਵਾ ਸ਼ਬਦ ਵਰਤਿਆ ਵਾ। ਇਹ ਇਹ ਤੇ ਅਸੀਂ ਵੀ ਚਾਹੁੰਦੇ ਆ ਕਿ ਉਹਦੇ ਤੇ ਜਿਹੜੀ ਆ ਕਾਰਵਾਈ ਹੋਣੀ ਚਾਹੀਦੀ ਆ। ਇਹ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜੀ ਆ ਠੇਸ ਪਹੁੰਚਾਈ ਆ, ਇਹ ਦੇਸ਼ ਦੇ ਵਿੱਚ ਪਾੜਾ ਪਾਉਣ ਦੀ ਕੋਸ਼ਿਸ਼ ਜਿਹੜੀ ਆ ਕੰਗਣਾ ਰਣੌਤ ਨੇ ਕੀਤੀ ਆ। ਕੰਗਣਾ ਰਣੌਤ ਜੀ ਜਿਹੜੇ ਆ ਉਹ ਜਦੋਂ ਬੋਲਦੇ ਆ, ਬੋਲਣ ਲੱਗਿਆਂ ਅੱਗਾ ਪਿੱਛਾ ਨਹੀਂ ਦੇਖਦੇ। ਜਦੋਂ ਅੰਦੋਲਨ ਚੱਲਦਾ ਰਿਹਾ ਵਾ, ਜਦੋਂ ਅੰਦੋਲਨ ਚੱਲਿਆ ਵਾ ਦੋ ਹਜ਼ਾਰ ਵੀਹ ਦੇ ਵਿੱਚ, ਇੱਕੀ ਦੇ ਵਿੱਚ, ਤੇ ਕੰਗਣਾ ਰਣੌਤ ਜੀ ਉਦੋਂ ਬਹੁਤ ਪੁੱਠੇ ਸਿੱਧੇ ਬਿਆਨ ਦਿੰਦੇ ਰਹੇ ਆ। ਉਹ ਇਹ ਵੀ ਕਹਿੰਦੇ ਰਹੇ ਆ ਵੀ ਜਿਹੜੀਆਂ ਇੱਥੇ ਬੀਬੀਆਂ ਬੈਠੀਆਂ ਟਕੇ ਟਕੇ ਦੀਆਂ ਵਾ, ਜਿਹੜੀਆਂ ਇੱਥੇ ਬੀਬੀਆਂ ਆਉਂਦੀਆਂ ਵਾ ਇਹ ਸੌ ਸੌ ਰੁਪਏ ਦਿਹਾੜੀ ਤੇ ਆਉਂਦੀਆਂ ਵਾ। ਇਹਦੇ ਵਿੱਚੋਂ ਜਦੋਂ ਉਹਨਾਂ ਦੀ ਤੂੰ ਤੂੰ ਮੈਂ ਮੈਂ ਹੋਈ ਆ ਤੇ ਸੁਭਾਵਿਕ ਹੀ ਆ ਕਿ ਭਾਵਨਾ ਜਿਹੜੀਆਂ ਉਹ ਭੜਕ ਜਾਂਦੀਆਂ ਵਾ, ਤੇ ਉਹਨਾਂ ਨੇ ਆਪਣਾ ਸਵਾਲ ਉੱਤੇ ਰੱਖਿਆ ਵੀ ਤੁਸੀਂ ਅੱਗੇ ਵੀ ਸਾਡੇ ਖਿਲਾਫ ਇਹੋ ਜਿਹੇ ਬਿਆਨਬਾਜ਼ੀ ਦਿੰਦੇ ਜੋ ਤੁਹਾਨੂੰ ਨਹੀਂ ਦੇਣੀ ਚਾਹੀਦੀ।
ਦੇਖੋ, ਤੁਸੀਂ ਆ ਬਿੱਲਾ ਵੀ ਲਾਇਆ ਕਿਸਾਨ ਮਜ਼ਦੂਰ ਸੰਘਰਸ਼ ਕਮੇਟੀ ਪੰਜਾਬ, ਕਿਸਾਨੀ ਨਾਲ ਸੰਬੰਧਿਤ ਹੋ, ਕਿਸਾਨੀ ਨੂੰ ਰਿਪਰੈਜ਼ੈਂਟ ਕਰਦੇ ਹੋਵੋਗੇ ਇੱਥੇ ਆਪਣੇ ਏਰੀਏ ਦੇ ਵਿੱਚ।
ਹਾਂਜੀ ਹਾਂਜੀ।
ਤੁਸੀਂ ਬਾਰ-ਬਾਰ ਕਹਿ ਰਹੇ ਹੋ ਕੰਗਣਾ ਜੀ, ਕੰਗਣਾ ਜੀ, ਤੇ ਕੰਗਣਾ ਜੀ ਤੁਹਾਨੂੰ ਹੀ ਖਾਲਿਸਤਾਨੀ ਅੱਤਵਾਦੀ ਉਗਰਵਾਦੀ ਕਹਿੰਦੀ।
ਦੇਖੋ ਜੀ, ਸਾਡੇ ਗੁਰੂ ਦਾ ਹੁਕਮ ਆ ਕਿ ਆਪ ਤੋਂ ਵੱਡੀ ਜਿਹੜੀ ਆ ਉਹਨੂੰ ਮਾਂ ਜਾਣਿਓ, ਬਰਾਬਰ ਦੀ ਨੂੰ ਭੈਣ ਜਾਣਿਓ ਤੇ ਛੋਟੀ ਨੂੰ ਧੀ ਜਾਣਿਓ। ਇਸ ਕਰਕੇ ਅਸੀਂ ਇਹੀ ਕਹਿਣਾ ਚਾਹੁੰਦੇ ਆ ਕੰਗਣਾ ਜੀ, ਤੁਸੀਂ ਸ਼ਬਦਾਂ ਦੀ ਮਰਿਆਦਾ ਰੱਖਿਆ ਕਰੋ। ਤੁਸੀਂ ਬੋਲਣ ਲੱਗੇ ਅੱਗਾ ਪਿੱਛਾ ਨਹੀਂ ਦੇਖਦੇ। ਚਲੋ ਠੀਕ ਆ, ਜਦੋਂ ਤੁਸੀਂ ਫਿਲਮੀ ਐਕਟਰ ਸੀਗੇ ਉਦੋਂ ਚੱਲ ਜਾਂਦਾ ਰਿਹਾ, ਲੋਕੀ ਜਿਹੜੇ ਬਰਦਾਸ਼ਤ ਕਰ ਜਾਂਦੇ ਰਹੇ ਆ। ਅੱਜ ਤੁਸੀਂ ਲੋਕਾਂ ਦੇ ਚੁਣੇ ਹੋਏ ਐਮਪੀ ਜੋ, ਅੱਜ ਲੋਕ ਇਹ ਗੱਲਾਂ ਜਿਹੜੀਆਂ ਉਹ ਬਰਦਾਸ਼ਤ ਨਹੀਂ ਕਰਨਗੇ। ਇਸ ਕਰਕੇ ਅਸੀਂ ਤਾਂ ਸ਼ਬਦਾਂ ਦੀ ਮਰਿਆਦਾ ਰੱਖਦੇ ਆ, ਅਸੀਂ ਤਾਂ ਧੀ ਭੈਣ ਮਾਂ ਕਰਕੇ ਜਾਣਦੇ ਆ, ਤੇ ਕੰਗਣਾ ਜੀ ਨੂੰ ਕਵਾਂਗੇ ਕਿ ਅੱਗੇ ਤੋਂ ਜਿਹੜੀ ਆ ਸ਼ਬਦਾਂ ਦੀ ਮਰਿਆਦਾ ਰੱਖੇ।
ਸੋ ਜੇ ਮੰਨ ਲਓ ਗੱਲ ਨਿਕਲ ਆਉਂਦੀ ਆ ਵੀ ਉਹਨੇ ਕੌਰ ਖਾਲਿਸਤਾਨੀ ਕਿਹਾ, ਅੱਤਵਾਦ ਦਾ ਨਾਂ ਦੇ ਕੇ ਭੜਕਾਉਣ ਦੀ ਗੱਲ ਕੀਤੀ ਆ ਭੈਣ ਕੁਲਵਿੰਦਰ ਕੌਰ ਨੂੰ, ਫਿਰ ਜੇ ਕਿਤੇ ਥੱਪੜ ਵੱਜਾ ਹੋਏਗਾ ਜਾਇਜ਼?
ਹਾਂ, ਦੇਖੋ ਫਿਰ ਤਾਂ ਜੇ ਥੱਪੜ ਵੱਜਾ ਹੋਊਗਾ ਤੇ ਜਾਇਜ਼ ਆ। ਜਿਹੋ ਜਿਹੀ ਉਹ ਸ਼ਬਦਾਵਲੀ ਬੋਲੀ ਉਹਨਾਂ ਨੇ ਜਾਂ ਡਿਊਟੀ ਦੇ ਉੱਪਰ ਉਹਨਾਂ ਦੇ ਨਾਲ ਮਿਸਬਿਹੇਵ ਕੀਤਾ ਵਾ, ਜਾਂ ਉਹਨਾਂ ਦੇ ਇੱਥੋਂ ਤੱਕ ਨਹੀਂ ਰਹੀ ਹੋਊਗੀ, ਕਿਉਂਕਿ ਆਪਾਂ ਨੂੰ ਉਹਨੇ ਕੰਗਣਾ ਜੀ ਦੇ ਸੁਭਾਅ ਦਾ ਪਤਾ ਵਾ ਵੀ ਉਹ ਕੀ ਕੁਝ ਬੋਲ ਜਾਂਦੇ ਆ, ਕੀ ਕੁਝ ਕਰਦੇ ਆ। ਇਸ ਕਰਕੇ ਜੇ ਉਹਨਾਂ ਨੇ ਆ ਜਿਹੜਾ ਅਫਸਰਾਂ ਦਾ ਬਿਆਨ ਆ ਰਿਹਾ ਸੋਸ਼ਲ ਮੀਡੀਆ ਚੱਲ ਰਿਹਾ ਵਾ ਵੀ ਕੌਰ ਖਾਲਿਸਤਾਨੀ, ਤੇ ਕੰਗਣਾ ਜੀ ਦੇ ਉੱਪਰ ਵੀ ਜਿਹੜਾ ਵਾ ਉਹ ਐਫ ਆਈ ਆਰ ਦਰਜ ਹੋਣੀ ਚਾਹੀਦੀ।
ਬਿਲਕੁਲ ਹੋਣੀ ਚਾਹੀਦੀ ਹੈ, ਹਨਾ, ਕਿਉਂਕਿ ਦੇਸ਼ ਵਿਰੋਧੀ ਗੱਲਾਂ ਤੁਹਾਡੇ ਕਹਿਣ ਤੋਂ ਕੰਗਣਾ ਕਰ ਰਹੀ ਆ, ਨਾ ਕਿ ਤੁਸੀਂ ਜਿਹੜਾ ਪਰਿਵਾਰ ਦੇਸ਼ ਦੀ ਸੇਵਾ ਕਰਦੇ ਆਉਣ ਡਏ ਹੋ, ਉਹ ਚੌਦਿਆਂ ਦੇ ਪਹਿਲਾਂ ਵੀ ਤੁਹਾਡੇ ਬਜ਼ੁਰਗ ਦੱਸਦੇ ਰਹੇ ਆ।
ਹਾਂਜੀ, ਹੋਣੀ ਚਾਹੀਦੀ।
ਉਹਨਾਂ ਬਾਰੇ ਥੋੜਾ ਦੱਸੋ, ਇਹ ਕੌਣ ਕੌਣ ਕਿਹੜੇ ਕਿਹੜੇ ਅਹੁਦੇ ਤੇ ਰਿਹਾ?
ਦੇਖੋ ਜੀ, ਸਾਡੇ ਤਾਏ ਚਾਚੇ ਜਿਹੜੇ ਆ ਪੰਜ ਜਿਹੜੇ ਆ ਭਰਾਵਾਂ ਦੇ ਜਿਹੜੇ ਸੀ ਉਹ ਫੌਜ 'ਚ ਰਹੇ ਆ, ਕੈਪਟਨ, ਸੂਬੇਦਾਰ ਤੇ ਹੌਲਦਾਰ ਵੀ ਆਏ ਆ, ਤੇ ਪੈਂਹਠ ਤੇ ਇਕਹੱਤਰ ਦੀ ਜੰਗ ਵੀ ਸਾਡੇ ਵੱਡੇ ਤਾਇਆਂ ਨੇ ਜਿਹੜੀ ਉਹ ਲੜੀ ਆ ਔਰ ਉਹ ਤੋਂ ਪਹਿਲਾਂ ਦੇਸ਼ ਦੀ ਜਿਹੜੀ ਉਹ ਸੇਵਾ ਕੀਤੀ ਆ। ਤੇ ਸਾਰੇ ਜਾਣਦੇ ਆ ਵੀ ਪੰਜਾਬੀਆਂ ਨੇ ਕਿੰਨਾ ਦੇਸ਼ ਦੀ ਸੇਵਾ ਦੇ ਵਿੱਚ ਜਿਹੜਾ ਵਾ ਉਹ ਅਹਿਮ ਰੋਲ ਨਿਭਾਇਆ ਵਾ। ਬਾਕੀ ਇਹ ਆ ਵੀ ਜਦੋਂ ਸਾਨੂੰ ਦੇਸ਼ ਲਈ ਲੜੋ ਤੇ ਫਿਰ ਤੇ ਅਸੀਂ ਠੀਕ ਆ, ਫਿਰ ਤੇ ਅਸੀਂ ਸੂਰਮੇ ਆ, ਬਹਾਦਰ ਆ। ਜਦੋਂ ਆਪਣੇ ਹੱਕਾਂ ਲਈ ਲੜਾਂਗੇ ਤੇ ਫਿਰ ਸਾਨੂੰ ਅੱਤਵਾਦੀ, ਖਾਲਿਸਤਾਨੀ, ਪਾਕਿਸਤਾਨੀ, ਚੀਨੀ ਤੇ ਇੱਥੋਂ ਤੱਕ ਵੀ ਕਹਿੰਦੇ ਵੀ ਗੰਦੀ ਨਾਲੀ ਦੇ ਕੀੜੇ ਆ। ਫਿਰ ਤੇ ਇੱਥੋਂ ਤੱਕ ਵੀ ਸ਼ਬਦ ਜਿਹੜੇ ਬੋਲਦੇ ਆ, ਤੁਸੀਂ ਆ ਦੇਖ ਹੀ ਰਹੇ ਜੋ ਵੀ ਅਸੀਂ ਕਿੰਨੇ ਕੁ ਖਾਲਿਸਤਾਨੀ ਆ, ਕਿੰਨੇ ਕੁ ਅੱਤਵਾਦੀ।
ਨਹੀਂ, ਸੋ ਪਹਿਲਾਂ ਤੁਸੀਂ ਦੱਸਿਆ ਕਿ ਸਾਰੇ ਪਰਿਵਾਰ ਨੇ ਦੇਸ਼ ਦੀ ਏਕਤਾ ਤੇ ਅਖੰਡਤਾ ਦੇ ਲਈ ਦੁਸ਼ਮਣ ਫੌਜਾਂ ਦੇ ਨਾਲ ਜੰਗਾਂ ਵੀ ਲੜੀਆਂ। ਉੱਨੀ ਸੌ ਪੈਂਹਠ ਤੋਂ ਉੱਨੀ ਸੌ ਇਕਹੱਤਰ ਦੀ ਗੱਲ ਕੀਤੀ ਹੈ, ਉਦੋਂ ਤੁਸੀਂ ਦੇਸ਼ ਦੇ ਹੀਰੋ ਜੇ।
ਹਾਂਜੀ।
ਜੇ ਭੈਣ ਕੁਲਵਿੰਦਰ ਕੌਰ ਉੱਥੇ ਸੀ I S F ਦੇ ਵਿੱਚ ਨੌਕਰੀ ਕਰ ਰਹੀ ਹੈ, ਦੋ ਹਜ਼ਾਰ ਅੱਠ ਦੀ ਮੈਂ ਸਟਾਰਟ ਹੋਈ ਹੈ, ਫਿਰ ਉਹ ਦੇਸ਼ ਭਗਤ ਹੈ, ਤੇ ਜੇ ਉਹ ਆਪਣੇ ਤੇ ਕੋਈ ਕਮੈਂਟ ਕਰਦਾ ਤੇ ਉਹਨੂੰ ਜਵਾਬ ਦਿੰਦੀ ਹੈ ਤਾਂ ਫਿਰ ਉਹਨੂੰ ਸਾਰਿਆਂ ਨੂੰ ਖਾਲਿਸਤਾਨੀ ਨਾਲ, ਅੱਤਵਾਦੀ ਨਾਲ ਜੋੜ ਦਿੱਤਾ ਜਾਂਦਾ।
ਨਹੀਂ, ਕਮੈਂਟ ਬਾਅਦ ਚ ਆ, ਪਹਿਲਾਂ ਉਹ ਡਿਊਟੀ ਕਰ ਰਹੀ ਆ, ਡਿਊਟੀ ਦੇ ਦੌਰਾਨ ਉਹਨਾਂ ਨੇ ਕਿਹਾ ਆਪਣਾ ਪਰਸ ਤੇ ਫੋਨ ਜਿਹੜਾ ਵਾ ਉਹ ਸਕੈਨਰ ਤੇ ਰੱਖੋ।
ਹੂੰ ਹੂੰ ਸਕੈਨਰ ਤੇ ਰੱਖੋ।
ਗੱਲ ਇੱਥੋਂ ਚੱਲੀ ਆ। ਪਹਿਲਾਂ ਉਹਨੇ ਆਪਣੀ ਡਿਊਟੀ ਤਨਦੇਹੀ ਦੇ ਨਾਲ ਨਿਭਾਈ ਆ ਤੇ ਨਿਭਾਉਣੀ ਚਾਹੀਦੀ ਆ, ਸਾਨੂੰ ਮਾਣ ਆਪਣੀ ਭੈਣ ਤੇ।
ਹਾਂ, ਨਹੀਂ, ਜੇ ਤੁਹਾਡੀ ਭੈਣ ਨੇ ਉਹਦਾ ਵਿਰੋਧ ਕੀਤਾ ਵੀ ਇਹ ਗਲਤ ਬਿਆਨਬਾਜ਼ੀ ਕਰਦੀ ਹੈ ਤਾਂ ਫਿਰ ਉਹਨੂੰ ਕਿਹਦੇ ਸਸਪੈਂਡ ਕਰਦਾ, ਕੋਈ ਇਹੋ ਜਿਹੀਆਂ ਗੱਲਾਂ ਆ ਰਹੀਆਂ ਸਾਹਮਣੇ?
ਦੇਖੋ, ਜਿੱਥੋਂ ਤੱਕ ਸਾਨੂੰ ਪਤਾ ਲੱਗ ਰਿਹਾ ਵੀ ਜਿਹੜੀ ਆ ਪੂਰੀ ਇਨਕੁਆਇਰੀ ਹੋ ਰਹੀ ਆ ਉਹਨਾਂ ਦੇ ਮਹਿਕਮੇ ਵੱਲੋਂ, ਜੋ ਵੀ ਅਗਾੜੀ ਉਹਨਾਂ ਦਾ ਫਤਵਾ ਆਊਗਾ, ਸਸਪੈਂਡ ਕਰਦੇ ਆ, ਡਿਸਮਿਸ ਕਰਦੇ ਆ ਜਾਂ ਉਹਨਾਂ ਨੂੰ ਹੋਰ ਕਿਤੇ ਭੇਜਦੇ ਆ ਤੇ ਸਾਨੂੰ ਮਨਜ਼ੂਰ ਆ। ਪਰ ਜਿਹੜੀ ਆ ਕੰਗਣਾ ਰਣੌਤ ਜੀ ਵੱਲੋਂ ਬਿਆਨ ਆਇਆ ਨਾ ਵੀ ਕੌਰ ਖਾਲਿਸਤਾਨੀ ਤੇ ਜਾਂ ਸਾਡੀਆਂ ਬੀਬੀਆਂ ਭੈਣਾਂ ਵਾਸਤੇ ਜਿਹੜੇ ਸਾਡੀਆਂ ਮਾਵਾਂ ਪ੍ਰਤੀ ਜਿਹੜੇ ਉਹਨਾਂ ਨੇ ਪਹਿਲਾਂ ਸ਼ਬਦ ਬੋਲੇ ਆ, ਤੇ ਉਹਨਾਂ ਤੇ ਵੀ ਕਾਰਵਾਈ ਹੋਣੀ ਚਾਹੀਦੀ ਆ, ਕਿਉਂਕਿ ਕਹਿਣ ਨੂੰ ਤੇ ਸਾਡਾ ਦੇਸ਼ ਜਿਹੜਾ ਵਾ ਉਹ ਲੋਕਤੰਤਰ ਆ, ਡੈਮੋਕ੍ਰੇਸੀ ਆ, ਤੇ ਉਹਦੇ ਵਿੱਚ ਸਾਰਿਆਂ ਨੂੰ ਆਪਣੀ ਗੱਲ ਰੱਖਣ ਦਾ ਹੱਕ ਆ, ਤੇ ਕੰਗਣਾ ਰਣੌਤ ਜੀ ਦੇ ਉੱਤੇ ਵੀ ਐਫ ਆਈ ਆਰ ਦਰਜ ਹੋਣੀ ਚਾਹੀਦੀ ਹੈ।
ਤਾਂ ਤੁਸੀਂ ਇਹਦਾ ਕੀ ਅਮ- ਇਸ ਤੋਂ ਬਾਅਦ ਵੀ, ਇਹ ਘਟਨਾ ਤੋਂ ਬਾਅਦ ਵੀ ਬਿਆਨ ਸੁਣਿਆ ਹੋਣਾ ਕਿ ਪੰਜਾਬ ਦੇ ਵਿੱਚ ਉਗਰਵਾਦ ਤੇ ਅੱਤਵਾਦ ਜਿਹੜਾ ਹੈ ਉਹ ਵੱਧ ਰਿਹਾ, ਉਹਨੂੰ ਕਿਵੇਂ ਵੇਖਦੇ?
ਦੇਖੋ, ਇਹ ਤਾਂ ਬਹੁਤ ਘਾਤਕ ਬਿਆਨ ਆ ਨਾ ਜਿਹੜਾ ਕੰਗਣਾ ਰਣੌਤ ਜੀ ਨੇ ਦਿੱਤਾ ਵਾ, ਵੀ ਕਿਹੜਾ ਉਹ ਤੇ ਭੜਕਾਊ ਬਿਆਨ ਦੇ ਕੇ ਗਈ ਆ ਤੇ ਕਾਰਵਾਈ ਹੋਣੀ ਚਾਹੀਦੀ ਆ। ਇਹ ਤੇ ਅਸੀਂ ਕਹਿੰਦੇ ਆ ਭਗਵੰਤ ਮਾਨ ਜੀ ਨੂੰ ਤੁਰੰਤ ਜਿਹੜਾ ਐਕਸ਼ਨ ਲੈਣਾ ਚਾਹੀਦਾ ਵਾ।
ਬਿਲਕੁਲ, ਮਤਲਬ ਕਿ ਜਿਹੜਾ ਉਹ ਅ, ਗਲਤ ਬਿਆਨਬਾਜ਼ੀ ਕਰਦੀ ਆ, ਸਗੋਂ ਉਹਦੇ ਉੱਤੇ ਜਿਹੜੇ ਪਰਚੇ ਦਰਜ ਹੋਣੇ ਚਾਹੀਦੇ ਕਿ ਦੇਸ਼ ਦੀ ਏਕਤਾ ਅਖੰਡਤਾ ਨੂੰ ਖਤਰਾ ਪਹੁੰਚਾ ਰਹੀ ਹੈ।
ਜੇ ਮੈਂ ਆਪਣੇ ਸ਼ਬਦਾਂ ਦੀ ਮਰਿਆਦਾ ਨਹੀਂ ਰੱਖੂੰਗਾ, ਮੈਂ ਕੋਈ ਗਲਤ ਬੋਲੂੰਗਾ ਤੇ ਮੇਰੇ ਤੇ ਕਾਰਵਾਈ ਹੋਣੀ ਚਾਹੀਦੀ ਹੈ ਨਾ। ਇਸੇ ਤਰ੍ਹਾਂ ਕੰਗਣਾ ਜੀ ਦੇ ਉੱਤੇ ਵੀ ਕਾਰਵਾਈ ਹੋਣੀ ਚਾਹੀਦੀ ਆ। ਉਹ ਖਾਲਿਸਤਾਨੀ ਸਾਨੂੰ ਦੱਸ ਰਹੀ ਆ, ਅੱਤਵਾਦੀ ਦੱਸ ਰਹੀ ਆ, ਇਸ ਕਰਕੇ ਭੜਕਾਊ ਬਿਆਨ ਦੇ ਕੇ ਦੇਸ਼ ਦੀ ਏਕਤਾ ਤੇ ਅਖੰਡਤਾ ਨੂੰ ਜਿਹੜਾ ਉਹ ਠੇਸ ਪਹੁੰਚਾਈ ਜਾ ਰਹੀ ਹੈ।
ਸੋ ਆਖਰੀ ਮੇਰਾ ਸਵਾਲ ਹੈ, ਇੱਕ ਗੱਲ ਤੋਂ ਪਰਦਾ ਚੁੱਕਦੇ ਵੀ ਤੁਹਾਡਾ ਸਾਰਾ ਪਰਿਵਾਰ ਜਿਹੜਾ ਕਿਸਾਨੀ ਨਾਲ ਸੰਬੰਧਿਤ ਹੈ, ਅ, ਦੇਸ਼ ਦੇ ਅ, ਫੌਜ ਦੇ ਉੱਚ ਅਹੁਦਿਆਂ ਤੇ ਰਹਿ ਕੇ ਦੇਸ਼ ਦੀ ਏਕਤਾ ਅਖੰਡਤਾ ਲਈ ਲੜਦਾ ਰਿਹਾ, ਤੇ ਉਸ ਪਰਿਵਾਰ ਨੂੰ ਜਾਣਬੁੱਝ ਕੇ ਇਸ ਤਰ੍ਹਾਂ ਦੇ ਗਲਤ ਟੈਗ ਨਾ ਦਿੱਤੇ ਜਾਣ।
ਹਾਂ, ਅਸੀਂ ਇਹ ਕਹਿਣਾ ਚਾਹੁੰਦੇ ਹਾਂ ਕਿ ਨਾ ਭਾਈ ਅਸੀਂ ਪਾਕਿਸਤਾਨੀ ਆ, ਨਾ ਚੀਨੀ ਆ, ਨਾ ਕੋਈ ਖਾਲਿਸਤਾਨੀ ਆ, ਅਸੀਂ ਕਿਸਾਨ ਤੇ ਮਜ਼ਦੂਰ ਆ। ਕਿਸਾਨ ਤੇ ਮਜ਼ਦੂਰ ਦੀ ਆਪਣੀਆਂ ਫਸਲਾਂ ਤੇ ਨਸਲਾਂ ਦੀ ਜਿਹੜੀ ਉਹ ਲੜਾਈ ਲੜ ਰਹੇ ਆ ਤੇ ਉਹ ਐਂਡਲੇ ਸਾਹ ਤੱਕ ਲੜਦੇ ਰਵਾਂਗੇ। ਬਾਰਡਰਾਂ ਤੇ ਮੋਰਚੇ ਚੱਲ ਰਹੇ ਆ, ਜਿੰਨਾ ਚਿਰ ਐਮਐਸਪੀ ਦਾ ਕਾਨੂੰਨ ਜਿਹੜਾ ਉਹ ਨਹੀਂ ਬਣਦਾ, ਲੜਾਈ ਜਾਰੀ ਰਹੂਗੀ।
ਸੋ ਧੰਨਵਾਦ ਹੈ ਬਹੁਤ ਬਹੁਤ।
ਸੋ ਦੋਸਤੋ, ਇਸ ਵੇਲੇ ਭੈਣ ਕੁਲਵਿੰਦਰ ਕੌਰ ਦੇ ਘਰ ਮੌਜੂਦ ਆ, ਉਹਨਾਂ ਦੇ ਬ੍ਰਦਰ ਨੇ ਸਾਡੇ ਨਾਲ ਗੱਲਬਾਤ ਕੀਤੀ ਆ ਔਰ ਸਾਰੀਆਂ ਹੀ ਗੱਲਾਂ ਤੋਂ, ਅਫਵਾਹਾਂ ਤੋਂ ਪਰਦਾ ਚੁੱਕਣ ਦੀ ਜਿਹੜੀ ਕੋਸ਼ਿਸ਼ ਹੈ ਉਹ ਸਾਡੀ ਜਾਰੀ ਹੈ ਔਰ ਜਾਰੀ ਵੀ ਰਹੇਗੀ। ਸੋ ਤੁਸੀਂ ਸਾਡੇ ਨਾਲ ਜੁੜੇ ਰਹਿਣਾ Rozana Dastak ਤੇ, ਕੋਸ਼ਿਸ਼ ਕਰਾਂਗੇ ਕਿ ਬਾਕੀ ਦੀ ਜਾਣਕਾਰੀ ਜਿਹੜੀ ਹੈ ਉਹ ਤੁਹਾਡੇ ਨਾਲ ਸਾਂਝੀ ਕਰਦੇ ਰਹੀਏ। ਸੋ ਬਹੁਤ ਬਹੁਤ ਧੰਨਵਾਦ।